ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਰਾਮਦਾਸ ਗੁਰੂ ਜਿਨ ਸਿਰਿਆ ਤਿਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਜਣ ਹਾਰੇ ਤਾਰਿਆ ਸੱਚੇ ਪਾਤਸ਼ਾਹ ਚੌਥੇ ਨਾਨਕ ਸੋਢੀ ਸੁਲਤਾਨ ਪਿਤਾ ਤਨ ਤਨ ਸ੍ਰੀ ਗੁਰੂ ਰਾਮਦਾਸ ਜੀ ਦੇ ਆਗਮਨ ਪ੍ਰਕਾਸ਼ ਦਿਵਸ ਦੇ ਮੌਕੇ ਦੇ ਉੱਤੇ ਸਮੂਹ ਨਾਨਕ ਨਾਮ ਲੇਵਾ ਸੰਗਤ ਨੂੰ ਬੇਅੰਤ ਬੇਅੰਤ ਵਧਾਈਆਂ ਸੱਚੇ ਪਾਤਸ਼ਾਹ ਤਨ ਤਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸਾਰਿਆਂ ਨੂੰ ਆਪਣੇ ਦਰੋਂ ਕਰੂੰ ਸੇਵਾ ਤੇ ਨਾਮ ਦੀ ਦਾਤ ਬਖਸ਼ਣ ਅਤੇ ਅਸ ਵੇਲੇ ਜਿਹੜੀ ਅਸੀਂ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ 에어ਪੋਰਟ ਦੇ ਉੱਤੇ ਗੁਰੂ ਰਾਮਦਾਸ ਜੀ ਪਾਤਸ਼ਾਹ ਦੇ ਤਰਸ ਕਰਕੇ ਵਾਹਿਗੁਰੂ ਸੇਵਾ ਕਰ ਰਹੇ ਹਾਂ ਫੁੱਲਾਂ ਦੀ ਸਜਾਵਟ ਦੀ ਹੈ ਅਰਾਈਵਲ ਪਾਰਟ ਤੇ ਵੀ ਡਿਪਾਰਚਰ ਪਾਰਟ ਦੇ ਉੱਤੇ ਵੀ ਇਹ ਤਕਰੀਬਨ 25 ਕਾਰੀਗਰ ਅਤੇ 30-40 ਸਿੰਘ ਨਾਲ ਰਲ ਕੇ ਸੇਵਾ ਨਿਭਾ ਰਹੇ ਹਨ ਤੇ ਮਹਾਰਾਜ ਕਿਰਪਾ ਕਰਨ ਅੱਜ ਰਾਤ ਤੱਕ ਇੱਥੇ ਸੇਵਾ ਨਿਭਾ ਕੇ ਫਿਰ ਰੇਲਵੇ ਸਟੇਸ਼ਨ ਵੱਲ ਜਾ ਕੇ ਉੱਥੇ ਵੀ ਪੂਰੀ ਸੇਵਾ ਨਿਭਾਈ ਜਾਏਗੀ ਰੇਲਵੇ ਸਟੇਸ਼ਨ ਨੂੰ ਵੀ ਜਿੱਥੇ ਅਰਾਈਵਲ ਹੁੰਦੀ ਹੈ ਜਾਂ ਜਿੱਥੋਂ ਜਾਇਆ ਜਾਂਦਾ ਹੈ ਉੱਥੇ ਸਾਰਾ ਸਜਾਇਆ ਜਾਏਗਾ ਮਹਾਰਾਜ ਜੈਸੀ ਤਰ੍ਹਾਂ ਹੀ ਸੇਵਾ ਲੈਂਦੇ ਰਹਨ ਕਿਰਪਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਾਸ ਪ੍ਰੋਬਲੀ ਇਨ ਸਈ ਤਨ ਤਨ RAM DAS GUR ਜਿੰਸੇ ਰਿਆ ਤਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰ ਜਨਹਾਰੇ ਤਾਰਿਆ ਐਸੇ ਦੀਨ ਦੇ ਆਲ ਸਤਿਗੁਰੂ ਚੌਥੇ ਗੁਰੂ ਨਾਨਕ ਤਨ ਗੁਰੂ RAM DAS ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਆਂ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ 에어ਪੋਰਟ ਦੀ ਸਜਾਵਟ ਦੀ ਸੇਵਾ ਹੋ ਰਹੀ ਹੈ ਜੀ ਇਹ ਸਾਰੀ ਸਜਾਵਟ ਸਰਦਾਰ ਸੁਵਿੰਦਰਪਾਲ ਸਿੰਘ ਜੀ ਅਤੇ ਉਹਨਾਂ ਦਾ ਪਰਿਵਾਰ ਨਿਭਾ ਰਿਹਾ ਹੈ ਜੀ ਤੇ ਪੂਰਨ ਸਹਿਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਭਗਵਾਨ ਸਿੰਘ ਜੀ ਜਥੇਦਾਰ ਸਾਹਿਬ ਗਿਆਨੀ ਰਗਬੀਰ ਸਿੰਘ ਜੀ ਦੇ ਸਹਿਯੋਗ ਨਾਲ ਇਹ ਸਾਰੀ ਸੇਵਾ ਹੋ ਰਹੀ ਹੈ ਜੀ ਇਸ ਤੇ ਵਿੱਚ 30 ਕਾਰੀਗਰ ਤੇ 35 ਤੋਂ 40 ਸੇ ਪ੍ਰੇਮੀ ਸੇਵਾਦਾਰ ਨਾਲ ਜੁੜੇ ਜੀ ਤੇ 35 ਤੋਂ 40 ਕਿਸਮਾਂ ਦੇ ਨੈਸ਼ਨਲ অর ਇੰਟਰਨੈਸ਼ਨਲ ਫਲਾਰਸ ਇਹਦੇ ਵਾਸਤੇ ਮੰਗਾਏ ਗਏ ਨੇ ਜੀ ਮਹਾਰਾਜ ਗੁਰੂ ਰਾਮਦਾਸ ਸਰਸ ਕਰਨ ਸ੍ਰੀ ਗੁਰੂ ਰਾਮਦਾਸ ਮਾਰੇ ਇੰਟਰਨੈਸ਼ਨਲ 에ਰਪੋਰਟ ਤੋਂ ਬਾਅਦ ਰੇਲਵੇ ਸਟੇਸ਼ਨ ਦੀ ਵੀ ਸਜਾਵਟ ਹੋਣੀ ਹੈ ਤਾਂ ਜੋ ਦੂਰ ਦਰਾਡੇੋਂ ਤੋਂ ਆਈ ਹੋਈ ਸੰਗਤ ਦਾ ਪੂਰੇ ਪ੍ਰਕਾਰ ਨਾਲ ਵੈਲਕਮ ਹੋ ਸਕੇ ਜੀ